ਹੱਦ ਹੋ ਗਈ ਇਹਦੀ ਰੋਜ਼ ਦੀ ਹੈ। ਮੈਂ ਤਾਂ ਇਹਨੂੰ ਕਹਿ ਕਹਿ ਕੇ ਥੱਕ ਗਈ, ਕਮਲੀ ਹੋ ਗਈ ਮੈਂ ਤਾਂ। ਦੱਸ, ਹਟਦਾ ਨਹੀਂ ਆਪਦੇ ਲੱਛਣਾਂ ਤੋਂ। ਰਾਤ ਦੇ 2 ਵਜੇ ਆ ਕੇ ਘਰੇ ਵੜਿਆ। ਦੱਸ, ਮੈਨੂੰ ਇੰਨੀ ਚਿੰਤਾ ਹੋ ਗਈ, ਭਈ ਹਜੇ ਤੱਕ ਨਹੀਂ ਆਇਆ, ਕਦੋਂ ਆਊਗਾ, ਕਦੋਂ ਨਾ ਆਊਗਾ। ਦੱਸ, ਮੈਂ ਬੈਠੀ ਇੱਥੇ ਉੱਲੂ ਵਾਂਗੂ ਝਾਕਦੀ ਰਹਿੰਦੀ ਆ। ਬੰਦੇ ਨੂੰ ਆਪਦੇ ਟਾਈਮ ਸਿਰ ਘਰੇ ਆ ਜੇ, ਦੋਸਤਾਂ ਬਿਨਾਂ ਥੋੜ੍ਹਾ ਇਹਦੀ ਸਰਦੀ ਐ। ਰੋਜ਼ ਦੀ ਅੱਜ ਮੇਰੀ ਫਲਾਣੇ ਨੇ ਪਾਰਟੀ ਰੱਖੀ ਹੋਈ ਹੈ, ਅੱਜ ਫਲਾਣੇ ਨੇ ਰੱਖੀ ਹੋਈ ਹੈ, ਅੱਜ ਢਿਮਕੇ ਨੇ ਰੱਖੀ ਹੋਈ ਹੈ। ਜਿਵੇਂ ਪਤਾ ਨਹੀਂ ਪਾਰਟੀਆਂ ਵਾਲਾ ਕਿਹੜਾ ਇਹ ਰੋਜ਼ ਤੀਰ ਮਾਰਦਾ ਹੈ। ਹੈਂ, ਡੇਲੀ ਦਾਰੂ ਪੀ ਕੇ ਆਉਂਦਾ ਹੈ। ਰੋਜ਼ ਇਹਦੀ ਮੈਂ ਲਾਹ ਪਾ ਕਰਦੀ ਵੀ ਚੰਗੀ ਨਹੀਂ ਲੱਗਦੀ। ਇਹ ਤਾਂ ਬੇਸ਼ਰਮ ਹੈਗੇ ਹੈਗੇ ਆ, ਨਾਲ ਇਹਨੇ ਮੈਨੂੰ ਵੀ ਕਰ ਰੱਖੀ ਹੈ। ਹਾਂ ਵੀ ਉਹ ਗੱਲ ਹੈ ਕਿ
ਬੇਸ਼ਰਮ ਦੀ ਡੁੱਲ ਗਈ ਦਾਲ, ਕਹਿੰਦਾ ਅਸੀਂ ਤਾਂ ਡੋਲ ਡੋਲ ਖਾਂਦੇ ਆ।
ਇਹਦਾ ਤਾਂ ਉਹ ਹਾਲ ਹੈ। ਮੈਂ ਦੱਸ ਹੁਣ ਇਹਦੇ ਨਾਲ ਕਿੰਨੀ ਕੁ ਮੱਥਾ ਖਪਾਈ ਕਰਾਂ? ਮੈਂ ਤਾਂ ਕਹਿ ਕਹਿ ਕੇ ਥੱਕ ਗਈ। ਹੁਣ ਉੱਠ ਕੇ ਤੇ ਉਹ ਬੈਠਾ ਹੈ। ਜੇ ਹੁਣ ਮੈਨੂੰ ਸਵੇਰੇ ਸਵੇਰੇ ਕੁਛ ਕਹਿੰਨੀ ਆ ਤਾਂ ਮਾਰੀ, ਕਿਉਂਕਿ ਸਵੇਰੇ ਸਵੇਰੇ ਰੱਬ ਦਾ ਨਾਂ ਲੈਣਾ ਹੁੰਦਾ ਹੈ। ਇਹ ਤਾਂ ਬੇਸ਼ਰਮ ਹੈ, ਇਹਦਾ ਕੀ ਹੈ? ਮੈਂ ਇਹਦੇ ਨਾਲ ਬੇਸ਼ਰਮ ਥੋੜ੍ਹਾ ਹੋਣਾ। ਚੱਲ ਕੀ ਕਰਾਂ ਹੁਣ ਇਹਨੂੰ, ਮੈਂ ਚਾਹ ਦਾ ਪੁੱਛਦੀ ਆ ਕਿ ਭਾਈ ਚਾਹ ਚੂ ਪੀਣੀ ਹੈ ਤਾਂ ਦੱਸ, ਫੇਰ ਇਹਨੂੰ ਮੈਂ ਦੇਊਂ ਪਤਾ ਚਾਹ ਪਿਆ ਕੇ ਇਹਦੀ। ਫੇਰ ਮੈਂ ਕਰਦੀ ਆ ਲਾਹ ਪਾ ਵੀ ਕਿਵੇਂ ਵੇਖੀ ਰਾਤ ਦੇ 2-2 ਵਜੇ ਘਰੇ ਵੜੀਦਾ ਹੁੰਦਾ ਹੈ। ਚੱਲ ਇਹਨੂੰ ਪੁੱਛਾਂ ਮੈਂ, ਬੈਠਾ ਉੱਥੇ, ਮਸਾਂ ਉਠਾਇਆ ਹਲਾ ਹਲਾ ਕੇ, ਉੱਠ ਜਾ ਬੰਦਿਆ ਰੱਬ ਦਿਆ, ਘੁੱਟ ਚਾਹ ਪੀ ਲੈ। ਮੈਂ ਬਿਸਤਰਾ ਝੜਕਾ ਦਿਆਂ, ਮੈਂ ਬੈੱਡ ਝੜਕਾ ਕੇ ਸਾਫ਼ ਸੁਥਰਾ ਕਰਕੇ ਰੱਖ ਦਿਆਂ, ਕਿਉਂਕਿ ਮੈਂ ਸਾਰਾ ਦਿਨ ਇਹਦੇ ਕੰਮਾਂ 'ਚ ਥੋੜ੍ਹਾ ਰੁੱਝੀ ਰਹੂੰਗੀ ਕਿ ਇਹ 12 ਵਜੇ ਉੱਠੂਗਾ ਤਾਂ ਮੈਂ 12 ਵਜੇ ਹੀ ਕੰਮ ਖਤਮ ਕਰੂੰਗੀ। ਹੈਂ, ਹੁਣ ਮਸਾਂ ਠਾ ਕੇ ਬਿਠਾਇਆ, ਬੈਠਾ, ਹੁਣ ਮੈਂ ਘੁੱਟ ਚਾਹ ਪਿਆ ਦਿਆਂ ਇਹਨੂੰ ਮੈਂ, ਫੇਰ ਦੇਖੀ ਮੈਂ ਦਿੰਦੀ ਪਤਾ ਇਹਨੂੰ। ਚੱਲ ਸਬਜ਼ੀ ਤਾਂ ਮੈਂ ਬਾਅਦ 'ਚ ਹੀ ਬਣਾਊਂ, ਪਹਿਲਾਂ ਤਾਂ ਥੋੜ੍ਹਾ ਜਿਹਾ ਡਰਾਮਾ ਕਰਦੀ ਹਾਂ ਇਹਦੇ ਨਾਲ, ਲਾਹ ਪਾ ਤਾਂ ਇਹਦੀ ਮੈਂ ਫੇਰ ਕਰੂੰ। ਦੇਖੀ ਮੈਨੂੰ ਅੱਜ ਦਿੰਦੀ ਧਨੇਸਰੀ ਫਿਰ, ਰੋਜ਼ ਦੀ ਕੰਮ, ਰੋਜ਼ ਦੀ ਕੰਮ ਇਹਦਾ। ਉੱਠ ਪਏ?
ਹਾਂ।
ਤੇ ਮੂੰਹ ਤਾਂ ਧੋ ਲੈਂਦਾ।
ਮੂੰਹ ਧੋਤਾ ਯਾਰ, ਮੂੰਹ ਹੈ ਹੀ ਇਸ ਤਰ੍ਹਾਂ ਦਾ ਹੈ।
ਤੇਰਾ ਤਾਂ ਧੋਤਾ ਵੀ ਉਹੋ ਜਿਹਾ ਤੇ ਨਾ ਧੋਤਾ ਵੀ ਉਹੋ ਜਿਹਾ।
ਯਾਰ ਤੂੰ ਐ ਕਿਉਂ ਕਰਦੀ ਹੁੰਦੀ ਐ?
ਆਹੋ। ਚੱਲ ਮੈਂ ਕਹਿ ਇਹਨੂੰ ਉਠਾਵਾਂ, ਮਸਾਂ ਹਲਾ ਹਲਾ ਕੇ ਤੈਨੂੰ ਉਠਾਇਆ। ਉੱਠ ਤਾਂ ਖੜੇ ਬੰਦਾ, ਮੈਂ ਕੰਮ ਧੰਦਾ ਵੀ ਕਰਨਾ ਹੁੰਦਾ ਹੈ।
ਹਾਂ।
ਹੈਂ?
ਉਹ ਬਸ ਐ ਰਾਤ ਯਾਰ ਜ਼ਿਆਦਾ ਹੋ ਗਈ।
ਰਾਤ ਮੈਂ ਤੈਨੂੰ ਕਿੰਨਾ ਸਮਝਾ ਲਿਆ ਕਿ ਰਾਤ ਦੇ ਲੇਟ ਲੇਟ ਵਜੇ ਤੱਕ ਨਾ ਆਇਆ ਕਰ, ਨਾ ਆਇਆ ਕਰ। ਦੇਖ ਸੜਕਾਂ ਤੇ ਪਤਾ ਨਹੀਂ ਕੀ ਕੀ ਕਾਰੇ ਹੁੰਦੇ ਰਹਿੰਦੇ ਆ, ਕੋਈ ਰੋਡ ਤੇ ਪਤਾ ਲੱਗਦਾ ਬੰਦੇ ਦਾ ਅੱਜ ਕੱਲ੍ਹ? ਨਾਲੇ ਯਾਰਾਂ ਬੇਲੀਆਂ ਨਾਲ ਬਹਿ ਕੇ ਤਾਂ ਵੈਸੇ ਵੀ ਨਹੀਂ ਪੀਣੀ ਚਾਹੀਦੀ, ਮਿੰਟਾਂ 'ਚ ਬੈਠੇ ਬੈਠੇ ਲੜ ਪੈਂਦੇ ਆ।
ਓਏ ਉਹ ਤਾਂ ਗੱਲ ਠੀਕ ਹੈ।
ਉਹ ਤਾਂ ਗੱਲ ਠੀਕ ਹੈ।
ਉਹ ਰੋਜ਼ ਸੋਚਦੇ ਆ ਵੀ ਅੱਜ ਨਹੀਂ ਪੀਂਦੇ, ਨਹੀਂ ਪੀਂਦੇ, ਇਹਨੂੰ ਸਾਲੀ ਨੂੰ ਛੱਡ ਹੀ ਦਿੰਨੇ ਆ, ਛੱਡ ਹੀ ਦਿੰਨੇ ਆ।
ਤੇ ਹੋਰ ਛੱਡ ਪਰਾਂ, ਗੋਲੀ ਮਾਰ। ਚੱਲ।
ਪਰ ਉਹ ਕਿੱਥੇ ਛੁੱਟਦੀ ਆ, ਬਸ ਰੋਜ਼ ਕੋਈ ਨਾ ਕੋਈ ਫਿਰ ਫੋਨ ਆ ਜਾਂਦਾ ਹੈ ਵੀ ਅੱਜ ਯਾਰ ਪ੍ਰੋਗਰਾਮ ਫਲਾਣੇ ਦੇ ਹੈ, ਅੱਜ ਫਲਾਣੇ ਦੀ ਪਾਰਟੀ ਹੈ, ਬਸ ਐਂ ਹੋ ਹੀ ਜਾਂਦਾ ਹੈ। ਹੂੰ।
ਹਾਂ, ਫਲਾਣੇ ਦੀ ਪਾਰਟੀ, ਢਿਮਕੇ ਦੀ ਪਾਰਟੀ, ਇਹ ਪਾਰਟੀਆਂ 'ਚ ਕੁਛ ਨਹੀਂ ਪਿਆ। ਚੱਲ ਮੈਂ ਤਾਂ ਤੈਨੂੰ ਐਵੇਂ ਲੜਨ ਲੱਗ ਗਈ ਸਵੇਰੇ ਸਵੇਰੇ, ਲੜਨ ਦੇ ਮੂਡ 'ਚ ਥੋੜੋ ਆਈ ਸੀ ਮੈਂ।
ਚੱਲ। ਐਵੇਂ ਨਹੀਂ, ਹਾਂ।
ਠੀਕ ਆ, ਉੱਠਦਿਆਂ ਵੇਲੇ ਨਹੀਂ ਐਵੇਂ ਗਲ ਪੈ ਜਾਈਦਾ ਤੂੰ ਰੋਜ਼।
ਤੇ ਚੱਲ।
ਮੈਂ ਤਾਂ ਤੈਨੂੰ ਸਮਝਾਉਣਾ, ਤੂੰ ਫੇਰ ਵੀ ਰੱਬ ਦਾ ਨਾਂ ਲਵੇ ਬੰਦਾ ਹੋਰ।
ਨਹੀਂ। ਮੈਂ ਤਾਂ ਰੱਬ ਦਾ ਨਾਂ ਬਥੇਰਾ ਲੈਨੀ ਆ, ਆਪ ਵੀ ਲੈ ਲਿਆ ਕਰ, ਠੀਕ ਹੈ? ਚੱਲ ਮੈਂ ਤੁਹਾਡੇ ਵਾਸਤੇ ਥੋੜੀ ਜਿਹੀ ਚਾਹ ਬਣਾ ਕੇ ਲਿਆਉਣੀ ਆ।
ਉਹ ਚਾਹ ਕਾਹਨੂੰ, ਤੇਜ਼ਾਬ ਜਿਹਾ ਬਣਿਆ ਪਿਆ ਯਾਰ, ਨਾ ਨਾ, ਕੋਈ ਜ਼ਰੂਰਤ ਹੀ ਹੈ ਨਹੀਂ ਚਾਹ ਦੀ।
ਚੱਲ ਕੌਫੀ ਥੋੜੀ ਜੀ।
ਅੱਜ ਕੌਫੀ ਬੜੀ ਪੁੱਛਦੀ ਆ ਤੂੰ।
ਲੈ ਕੌਫੀ ਬਣਾ ਕੇ ਲਿਆਣੀ ਆ ਤੁਹਾਡੇ ਵਾਸਤੇ ਥੋੜੀ ਜਿਹੀ।
ਉਹ ਕਾਹਨੂੰ ਕੌਫੀ ਵੀ, ਕੌਫੀ ਤੇ ਫਿਰ ਚਾਹ 'ਚ ਕੀ ਫਰਕ ਹੈ? ਕੌਫੀ ਵੀ ਤੇਜ਼ਾਬ ਹੀ ਬਣਾਊਗੀ। ਹਾਂ, ਰਹਿਣ ਦੇ ਨਾ, ਕਿਸੇ ਚੀਜ਼ ਦੀ ਜ਼ਰੂਰਤ ਹੀ ਹੈ ਨਹੀਂ।
ਚੱਲ ਫਿਰ ਥੋੜੀ ਜਿਹੀ ਕੋਲਡ ਡਰਿੰਕ ਲਿਆ ਦਿੰਨੀ ਆ, ਨਾਲੇ ਢਿੱਡ ਸਹੀ ਹੋ ਜਾਊਗਾ, ਗੈਸ ਵੈਸ ਬਣੀ ਹੈ ਤਾਂ।
ਨਹੀਂ ਨਹੀਂ ਯਾਰ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂ। ਕਿਹੜੇ ਕੋਲਡ ਡਰਿੰਕ ਯਾਰ, ਕੀ ਉਹਦੇ 'ਚ ਦੁਨੀਆ ਭਰ ਦੀ ਸ਼ੂਗਰ ਹੁੰਦੀ ਹੈ ਉਹਦੇ 'ਚ। ਮੈਂ ਕੋਲਡ ਡਰਿੰਕ ਨਹੀਂ, ਹਾਂ, ਕੋਈ ਜ਼ਰੂਰਤ ਹੈ ਨਹੀਂ, ਕਿਸੇ ਚੀਜ਼ ਦੀ ਜ਼ਰੂਰਤ ਵੀ ਹੈ ਨਹੀਂ।
ਚੱਲ ਫਿਰ ਮੈਂ ਤੁਹਾਨੂੰ ਥੋੜਾ ਜਿਹਾ ਫਰੂਟ ਕੱਟ ਕੇ ਲਿਆ ਕੇ ਦਿੰਨੀ ਆ।
ਉਹ ਕਾਹਨੂੰ, ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂ ਯਾਰ।
ਕਿਉਂ?
ਨਾ ਨਾ।
ਚੱਲ ਤੁਸੀਂ ਕੋਲਡ ਡਰਿੰਕ ਵੀ ਨਹੀਂ ਪੀਂਦੇ, ਕੌਫੀ ਵੀ ਨਹੀਂ ਪੀਂਦੇ, ਚਾਹ ਵੀ ਨਹੀਂ ਪੀਂਦੇ। ਚੱਲ ਮੈਂ ਤੁਹਾਡੇ ਵਾਸਤੇ ਛੋਟਾ ਜਿਹਾ ਇੱਕ ਪੈਗ ਬਣਾ ਕੇ ਲਿਆਉਣੀ ਆ, ਉਹ ਲਿਆ ਦਿਆਂ?
<laughs> ਤੂੰ ਵੀ ਪੰਮੀਏ ਨਾ, ਕੁਛ ਨਾ ਕੁਛ ਪਿਆ ਕੇ ਹੀ ਹਟੇਂਗੀ। ਹੈ ਕਿੱਥੇ ਪਿਆ ਉਹ ਅਲਮਾਰੀ 'ਚ? ਮੈਂ ਤਾਂ ਸੋਚਿਆ ਕਿਤੇ ਖਤਮ ਹੋ ਗਿਆ। ਚੱਲ ਲੈ ਆ, ਚੱਲ ਕੋਈ ਗੱਲ ਨਹੀਂ, ਲੈ ਆ, ਲੈ ਆ ਬਣਾ ਕੇ।
ਵੇਖ ਵੇਖ।
ਫਿਰ ਤੂੰ ਹਟਦੀ ਤਾਂ ਹੈ ਨਹੀਂ, ਫਿਰ ਕੁਛ ਪਿਆਉਣੋਂ ਤਾਂ ਹਟਦੀ ਹੈ ਨਹੀਂ ਵੀ ਚੱਲ ਪਿਆ ਦੇ।
ਪਿਉਣੋਂ ਤਾਂ ਹਟਦੀ ਨਹੀਂ। ਸ਼ਰਮ ਨਹੀਂ ਆਉਂਦੀ ਤੈਨੂੰ ਸਵੇਰੇ ਸਵੇਰੇ ਪੈਗ ਤੇ?
ਲੈ ਆ ਪੈਗ।
ਵੇਖ ਕਿੰਨਾ ਰਾਜੀ ਹੋਇਆ, ਤੂੰ ਤਾਂ ਕੁਛ ਨਾ ਕੁਛ ਪਿਆ ਕੇ ਹਟੇਂਗੀ, ਹੈਂ?
ਉਹ ਫਿਰ ਮੈਨੂੰ ਪਤਾ ਹੁਣ ਤੂੰ ਆਪ ਹੀ ਕਹੀ ਜਾਂਦੀ ਆ ਵੀ ਚੱਲ ਤੂੰ ਹੋਰ ਕੁਛ ਨਹੀਂ ਖਾਂਦਾ ਪੀਂਦਾ ਤਾਂ ਚੱਲ ਤੂੰ ਪੈਗ ਲਿਆ ਦਿੰਨੀ ਆ ਮੈਂ ਤੈਨੂੰ।
ਆਪ ਹੀ ਤੂੰ ਕਹੀ ਜਾਨੀ ਐ, ਹੈਂ?
ਫਿਰ ਲੈ ਆ ਪੈਗ ਫਿਰ। ਮੈਂ ਤਾਂ ਹੁਣ ਕੋਈ ਨਾ ਕੋਈ ਤਾਂ ਚੱਲ ਫਿਰ ਤੂੰ ਨਹੀਂ ਮੰਨਦੀ ਵੀ ਕੋਈ ਨਾ ਕੋਈ ਪਿਆ ਕੇ ਮੰਨੇਗੀ ਤਾਂ ਯਾਰ ਲੈ ਆ ਫਿਰ ਪੈਗ।
ਪੈਗ ਦੇ ਨਾਂ ਤੇ ਤਾਂ ਇੰਨਾ ਖੁਸ਼ ਹੋ ਗਿਆ ਬਾਗੋ ਬਾਗ, ਹੈ? ਚਾਹ ਕੋਲਡ ਡਰਿੰਕਾਂ ਨਾਲ ਤੇ ਇਹਦੇ ਤੇਜ਼ਾਬ ਬਣਦਾ ਹੈ। ਕੈਮੀਕਲ ਮਿਲਿਆ ਕੋਲਡ ਡਰਿੰਕ ਦੇ ਵਿੱਚ ਤਾਂ, ਤੇ ਉਹਦੇ ਦਾਰੂ ਦੇ ਵਿੱਚ ਕੈਮੀਕਲ ਨਹੀਂ ਮਿਲਿਆ ਹੈ? ਦਾਰੂ ਚਾਹੀਦੀ ਐ, ਦਾਰੂ ਲਿਆ ਦੇ ਮੈਨੂੰ ਤੜਕੇ ਤੜਕੇ, ਤੈਥੋਂ ਨਹੀਂ ਰਿਹਾ ਜਾਂਦਾ।
ਓਏ ਦਾਰੂ ਹੋਰ ਤੂੰ ਐਵੇਂ ਵਾ ਹੁਣ ਤੈਨੂੰ ਪਤਾ ਤੇਜ਼ਾਬ ਬਣਿਆ ਹੋਇਆ, ਐਵੇਂ ਫਰੂਟ ਫਰਾਟ ਪੁੱਛਦੀ ਐ।
ਹੂੰ। ਫਰੂਟ ਫਰਾਟ ਪੁੱਛਦੀ ਆਂ। ਫਰੂਟਾਂ ਦੇ ਤਾਂ ਤੂੰ ਲਾਇਕ ਦਾ ਵੀ ਨਹੀਂ ਹੈਗਾ। ਫਰੂਟ ਤਾਂ ਤੈਨੂੰ ਮੈਂ ਕੱਟ ਕੇ ਦੇਣਾ ਸੀਗਾ, ਮੈਂ ਕਿਹਾ ਚੱਲ ਤੈਨੂੰ ਥੋੜਾ ਜਿਹਾ ਨਾ ਚਾਹ ਕੋਲਡ ਡਰਿੰਕ ਨਹੀਂ ਪੀਂਦਾ ਤਾਂ ਫਰੂਟ ਕੱਟ ਦਿੰਨੀ ਆ। ਤੂੰ ਫਰੂਟ ਤੇ ਲਾਇਕ ਦਾ ਵੀ ਨਹੀਂ ਹੈਗਾ। ਹੁਣ ਤਾਂ ਮੈਂ ਤੈਨੂੰ ਕੱਟ ਕੇ ਜਮਾ ਨਹੀਂ ਦਿੰਦੀ ਗੀ। ਦਾਰੂ ਲਿਆ ਦੇ ਇਹਨੂੰ, ਦਾਰੂ ਦਾ ਪੈਗ, ਉਹ ਇਹਦੇ ਹਲਕ 'ਚ ਸਿੱਟ ਦੇ ਦਾਰੂ, ਫੇਰ ਤਾਂ ਬਥੇਰਾ ਖੁਸ਼ ਹੈ।
ਤੇਰੇ ਮੈਨੂੰ ਸਭ ਪਤਾ ਸੀ, ਤੇਰੇ ਗੋਲਾ ਉੱਠਦਾ ਹੈ।
ਹੈਂ?
ਉਹ ਗੋਲਾ ਤੇਰਾ ਰਾਤ ਦਾ ਤੇਰੇ ਹੋਇਆ ਹੋਇਆ ਸੀ ਨਾ, ਉਹ ਗੋਲਾ ਤੂੰ ਆਪਦਾ ਕੱਢਣਾ ਸੀ।
ਗੋਲਾ ਉੱਠਦਾ ਹੈ। ਕੱਢਣਾ ਸੀ ਗੋਲਾ।
ਹੈ ਐਵੇਂ ਤੂੰ ਬਹਾਨੇ, ਮੈਂ ਵੀ ਸੋਚਿਆ ਬੜੇ ਕੌਫੀਆਂ ਕੂਫੀਆਂ ਚ ਪੁੱਛਦੀ ਐ, ਚਾਹਾਂ ਪੁੱਛਦੀ ਐ, ਕਦੇ ਕੁਛ ਕਰਦੀ ਐ, ਕਦੇ ਫਰੂਟ ਪੁੱਛਦੀ ਐ। ਆਹ ਗੋਲਾ ਕੱਢਣਾ ਸੀ ਮੇਰੇ ਸਹੁਰੇ ਦੀ। ਤੂੰ ਤਾਂ ਲੜਨ ਵਾਸਤੇ ਆਈ ਸੀ, ਤੂੰ ਕਿਹੜੀਆਂ ਮੈਨੂੰ ਕੌਫੀਆਂ ਪੁੱਛਣ ਆਈ ਸੀ, ਕਿਹੜੀਆਂ ਚਾਹਾਂ ਪੁੱਛਣ ਆਈ ਸੀ?
ਕਿਹੜੇ? ਹੂੰ।
ਮਾਰਦੀ ਐ ਅੱਠਾਂ ਦੇ ਪਾਉ।
ਮਾਰ ਦੇ ਅੱਠਾਂ ਦੇ ਭਾਅ ਦੀਆਂ। ਤੂੰ ਹਟ ਜਾ, ਹਟ ਜਾ ਤੂੰ। ਸਵੇਰੇ ਸਵੇਰੇ ਵੇਖ ਪੈਗ ਦੇ ਨਾਂ ਤੇ ਤਾਂ ਐਂ ਖੁਸ਼ ਹੋ ਗਿਆ ਜਿਵੇਂ ਇਹਨੂੰ ਤਾਂ ਸਵਰਗਾਂ ਦਾ ਝੂਟਾ ਹੀ ਮਿਲ ਗਿਆ।
ਹਟ ਜਾ, ਹਟ ਜਾ।
ਹਾਂ ਲੈ ਆ ਚੱਲ, ਕੋਈ ਗੱਲ ਨਹੀਂ।
ਉੱਠੇ ਹੈ ਨਹੀਂ, ਇੱਕ ਤੇਜ਼ਾਬ ਬਣਿਆ ਪਿਆ, ਇੱਕ ਇਹ ਆਉਂਦਿਆਂ ਮੈਂ ਸੋਚਿਆ ਬੜਾ ਡਰਾਮੇਬਾਜ਼ ਔਰਤ ਹੈ ਤੂੰ।
ਹੈਂ? ਤੇਜ਼ਾਬ ਬਣਿਆ ਪਿਆ ਹਾਂ, ਡਰਾਮੇਬਾਜ਼ ਔਰਤ ਹੈ।
ਆਪਦੀਆਂ ਲਿਆਵਾਂ, ਮੈਂ ਕਿਹਾ ਇੰਨੇ ਪਿਆਰ ਨਾਲ ਕਿਵੇਂ ਬੋਲਦੀ ਹੈ ਇਹ?
ਇੰਨੇ ਪਿਆਰ ਨਾਲ।
ਮੈਂ ਕੱਲਾ ਕਿਤੇ ਰਾਤ ਦੇ 1 ਵੱਜ ਜਾਣ, 2 ਵੱਜ ਜਾਣ, ਮੈਨੂੰ ਇਹ ਨਹੀਂ ਸਮਝ ਆਉਂਦੀ। ਜਦੋਂ ਉਦੋਂ ਤਾਂ ਤੂੰ ਰੋਕਦੀ ਐ ਵੀ ਹਾਏ ਅਜੇ ਤੱਕ ਨਹੀਂ ਆਇਆ, ਇੰਨੇ 1-2 ਵੱਜ ਜਾਂਦੇ ਆ, ਫਲਾਣਾ ਢਿਮਕਾ ਇਹ ਹੈ। ਤੇ ਜਦੋਂ ਤੇਰਾ ਭਰਾ ਆਉਂਦਾ ਮੇਰੇ ਕੋਲੇ ਤੇ ਰਾਤ ਦੇ 2-2 ਵਜੇ ਆਉਂਦਾ ਮੇਰੇ ਨਾਲ ਪਾਰਟੀਆਂ ਤੋਂ, ਹੈ, ਉਹਨੂੰ ਖਵਾ ਪਿਆ ਕੇ ਲਿਆਉਣਾ ਦਾਰੂ ਦੂਰੂ, ਹੈ, ਤੇ ਉਦੋਂ ਨਹੀਂ ਤੂੰ ਕਹਿੰਦੀ। ਉਹ ਤਾਂ ਬੜੀ ਆ ਗਏ, ਬੜੇ ਪਿਆਰ ਨਾਲ।
ਮੇਰਾ ਭਰਾ ਕਿਹੜਾ ਰੋਜ਼ ਆਉਂਦਾ, ਕਦੇ ਕਦੇ ਤੇਰੇ ਨਾਲ ਜਾਂਦਾ ਹੈ। ਹੈਂ, ਮੇਰੇ ਭਰਾ ਦੀ ਤੇ ਬੜੀ ਤੈਨੂੰ ਉਹ ਹੋ ਗਈ।
ਦੇ ਫੋਨ ਤੇ ਫੋਨ ਕਰੀ ਰੱਖਦੀ ਹੈ, ਕਦੇ ਮੈਸੇਜ ਕਰੀ ਰੱਖਦੀ ਹੈ, ਪਤਾ ਨਹੀਂ ਕੀ, ਆ ਜਾਓ ਘਰੇ, ਆ ਜਾਓ ਘਰੇ। ਘਰੇ ਮੇਰੇ ਸਹੁਰੇ ਦੀਆਂ ਬੱਕਰੀਆਂ ਖੁੱਲ੍ਹ ਗਈਆਂ ਵੀ ਜਿਹੜੀਆਂ ਮੈਂ ਹੀ ਉਹਨੂੰ ਬੰਨ੍ਹਣੀਆਂ ਨੇ ਆ ਕੇ, ਤੂੰ ਬੰਨ੍ਹਣੀਆਂ ਨਹੀਂ ਹੈਗੀਆਂ।
ਕਿਉਂ, ਰਾਤ ਦੇ 2-2 ਵਜੇ ਆਉਂਗੇ, ਟੈਨਸ਼ਨ ਨਹੀਂ ਹੁੰਦੀ ਬੰਦੇ ਨੂੰ?
ਟੈਨਸ਼ਨ ਨੂੰ ਬਾਹਰ ਤਲਵਾਰਾਂ ਚੱਲੀ ਜਾਂਦੀਆਂ ਨੇ।
ਤਲਵਾਰਾਂ ਹਾਂ।
ਤੋਪਾਂ ਚੱਲੀ ਜਾਂਦੀਆਂ ਨੇ। ਟੈਨਸ਼ਨ ਨਹੀਂ ਹੁੰਦੀ ਨਾ। ਤੇਰਾ ਭਰਾ ਜਦੋਂ ਹੈ ਨਾਲ ਹੁੰਦਾ, ਉਦੋਂ ਫਿਰ ਕੋਈ ਟੈਨਸ਼ਨ ਖਤਮ ਹੋ ਜਾਂਦੀ ਹੈ। ਉਹ ਤੋਪ ਲਈ ਫਿਰਦਾ, ਬੰਦੂਕਾਂ ਲਈ ਫਿਰਦਾ ਨਾਲ, ਹਨਾ?
ਤਾਂ ਫੇਰ ਕੀ ਹੋ ਗਿਆ, ਮੇਰਾ ਭਰਾ ਆ ਜਾਂਦਾ ਤਾਂ ਉਹ ਵਿਚਾਰਾ ਆ ਕੇ ਤੇਰੇ ਨਾਲ ਕੀ ਹੈ, ਦੋ ਦਿਨ ਆਪਦਾ ਹੱਸ ਖੇਡ ਜਾਂਦਾ ਹੈ।
ਨਹੀਂ, ਉਦੋਂ ਨਹੀਂ ਤੂੰ।
ਉਦੋਂ ਕੀ ਕਹਿਣਾ ਹੁੰਦਾ ਹੈ, ਘਰੇ ਗੈਸਟ ਆਇਆ ਹੁੰਦਾ, ਭਰਾ ਆਇਆ ਹੁੰਦਾ, ਤਾਂ ਫਿਰ ਥੋੜ੍ਹਾ ਚਲ ਦੋ ਜਣੇ ਹੁੰਨੇ ਉਦੋਂ ਤਾਂ ਤੁਸੀਂ, ਮੈਂ ਤਾਂ ਨਹੀਂ ਕੁਛ ਕਹਿੰਦੀ। ਕੱਲੇ ਜਣੇ ਦੀ ਤਾਂ ਵੇਖ ਬੰਦੇ ਨੂੰ ਟੈਨਸ਼ਨ ਹੀ ਹੁੰਦੀ ਹੈ।
ਨਹੀਂ ਨਹੀਂ, ਉਹ ਤਾਂ ਫਿਰ ਤੇਰਾ ਭਰਾ ਹੈ ਨਾ, ਉਹਦੇ ਨਾਲ ਥੋੜ੍ਹਾ ਉਹਦੀ ਸੇਵਾ ਕਰਨ ਦਾ ਵੀ ਠੀਕ ਵਧੀਆ ਹੋ ਗਿਆ, ਸੇਵਾ ਕਰਦਾ ਫਿਰਦਾ, ਚੰਗੀ ਗੱਲ ਹੈ। ਹੈਂ, ਉਦੋਂ ਨਹੀਂ ਮੈਨੂੰ ਕੁਛ ਹੁੰਦਾ।
ਉਦੋਂ ਨਹੀਂ ਕੁਛ।
ਅੱਗੇ ਪਿੱਛੇ ਤੈਨੂੰ ਮੇਰੇ ਸਹੁਰੇ ਦੀ ਐ ਸੂਈ ਹੋਈ ਕੁੱਤੀ ਵਾਂਗੂ ਪੈਂਦੀ ਐ, ਆਉਂਦਿਆਂ ਦਰਵਾਜ਼ਾ ਖੁੱਲ੍ਹਦਾ ਖਾਣ ਨੂੰ ਪੈਂਦੀ ਐ, ਹੈਂ?
ਖਾਣ ਨੂੰ ਪੈਂਦੀ ਐ।
ਨਾਲੇ ਇੱਕ ਮੈਨੂੰ ਤੁਹਾਡੀ ਹੋਰ ਸਮਝ ਨਹੀਂ ਆਉਂਦੀ।
ਕੀ?
ਜਦੋਂ ਰਾਤ ਦੇ 1-2 ਵਜੇ ਬੰਦਾ ਆਉਂਦਾ ਹੈ ਵੀ ਚਲੋ ਠੀਕ ਹੈ, ਪਾਰਟੀਆਂ ਸ਼ਾਰਟੀਆਂ ਹੁੰਦੀਆਂ, ਲੇਟ ਹੋ ਜਾਂਦਾ ਹੈ ਯਾਰ, ਕੋਈ ਐਸੀ ਗੱਲ ਨਹੀਂ ਹੈ, ਤੇ ਸਾਰੀ ਰਾਤ ਕਿਉਂ ਜਾਗਦੀ ਰਹਿੰਦੀ ਹੈ?
ਲੈ, ਬੰਦੇ ਨੂੰ ਚਿੰਤਾ ਨਹੀਂ ਹੁੰਦੀ ਕਿ ਹਜੇ ਤੱਕ ਨਹੀਂ ਬੌੜਿਆ ਗਾ, ਰਾਤ ਦੇ 2 ਵੱਜ ਗਏ।
ਤੁਰੀ ਫਿਰਦੀ ਰਹਿੰਦੀ ਹੈ, ਕਦੇ ਇੱਧਰ ਡੇਲੇ ਪਾੜ ਕੇ ਇੱਧਰ ਦੇਖਦੀ ਰਹਿੰਦੀ, ਕਦੇ ਉੱਧਰ ਐ, ਮੈਂ ਕਦੇ ਦਰਵਾਜ਼ੇ ਵੱਲ ਦੇਖਦੀ ਰਹਿੰਦੀ ਹੈ ਡੇਲੇ, ਕਦੇ ਮੈਸੇਜ ਕਰਦੀ, ਫੋਨ ਕਰਦੀ ਰਹਿੰਦੀ ਹੈ। ਹੈਂ?
ਤੇ ਕਰਾਂ ਨਾ, ਬੂਹਾ ਮੈਂ ਬੰਦ ਨਹੀਂ ਕਰਨਾ ਹੁੰਦਾ? ਰਾਤ ਦੇ 2 ਵਜੇ ਤੱਕ ਤੇਰੇ ਵਾਸਤੇ ਮੈਂ ਖੁੱਲ੍ਹਾ ਰੱਖੀ ਰੱਖਾਂ?
ਚਿੰਤਾ ਹੋ ਜਾਂਦੀ ਹੈ, ਚਿੰਤਾ, ਚਿੰਤਾ। ਤੂੰ ਟੈਨਸ਼ਨ ਟੁਨਸ਼ਨ ਤਾਂ ਐਵੇਂ ਤੁਸੀਂ ਬਹਾਨੇ ਮਾਰਦੀ ਹੋ ਤੁਸੀਂ ਬੁੜੀਆਂ, ਮੈਨੂੰ ਪਤਾ ਹੈ, ਤੁਹਾਡੇ ਚਾਅ ਚੜ੍ਹਿਆ ਹੁੰਦਾ ਵੀ ਬੰਦਾ ਕਦੋਂ ਆਊਗਾ, ਐਂਟਰੀ ਕਦੋਂ ਕਰੂਗਾ ਇੱਥੇ ਗੇਟ ਤੇ, ਤੇ ਕਦੋਂ ਇਹਦੇ ਨਾਲ ਲੜਾਈ ਕਰਾਂਗੀਆਂ।
ਕਦੋਂ ਲੜਾਈ, ਵੇਖ।
ਹਾਂ।
ਲੜਾਈ ਤੇ ਲੜਾਈ।
ਤੁਹਾਡੇ ਗੋਲਾ ਉੱਠਿਆ ਹੁੰਦਾ ਹੈ, ਤੁਸੀਂ ਮੌਕਾ ਹੱਥੋਂ ਨਹੀਂ ਜਾਣ ਦੇਣਾ ਚਾਹੁੰਦੀਆਂ ਵੀ ਬੰਦਾ ਆਊਗਾ ਤੇ ਉਸ ਟਾਈਮ ਇਹਦੇ ਨਾਲ ਲੜਾਂਗੀਆਂ।
ਵੇਖ, ਵੇਖ, ਸੱਚਾ ਹੁੰਦਾ ਹੁਣ ਮੇਰੇ ਉੱਤੋਂ ਦੀ ਹੋਇਆ ਖੜਾ ਹੈ ਬਈ ਹਾਂ, ਮੇਰਾ ਤਾਂ ਕਸੂਰ ਨਹੀਂ ਹੈਗਾ, ਕਸੂਰ ਤਾਂ ਇਸੇ ਦਾ ਹੀ ਹੈ ਸਾਰਾ, ਹਨਾ? ਆਪਦਾ ਕਸੂਰ ਨਾ ਕਦੇ ਮੰਨੀਂ ਤੂੰ, ਜਿਹੜਾ ਰਾਤ ਦੇ ਬੌੜਦਾ ਨਹੀਂ 12-12 ਵਜੇ ਤੱਕ, 2-2 ਵਜੇ ਤੱਕ ਘਰੇ।
12 ਵਜੇ ਫਿਰ ਕੀ ਹੋ ਗਿਆ ਫਿਰ ਹੁਣ?
ਕੀ ਹੋ ਗਿਆ?
ਸਮਾਜਿਕ ਬੰਦੇ ਆ, ਹੁਣ ਬੰਦੇ ਦੀ ਸੁਸਾਇਟੀ ਹੁੰਦੀ ਹੈ, ਸੁਸਾਇਟੀ ਦੇ ਵਿੱਚ ਬੰਦਾ ਹੁਣ ਖਾਣ ਪੀਣ ਲੱਗ ਹੀ ਜਾਂਦਾ, ਫੇਰ ਕੀ ਹੋ ਗਿਆ?
ਸੁਸਾਇਟੀ ਹੈ, ਘਰੇ ਆ ਕੇ ਤਾਂ ਤੈਥੋਂ ਆਪਦਾ ਉੱਠਿਆ ਨਹੀਂ ਜਾਂਦਾਗਾ। ਉਹ ਤਾਂ ਮੇਰੇ ਤਾਂ ਹੱਡ ਪੈਰ ਟੁੱਟੀ ਜਾਂਦੇ ਐ, ਮਸਾਂ ਉਠਾਉਣੀ ਐ, ਮਸਾਂ ਉਠਾਉਣੀ ਐ, ਵਗ ਜਾ ਬੰਦਿਆ ਰੱਬ ਦਿਆ, ਡਿਊਟੀ ਵਗ ਜਾ, ਨਹਾ ਧੋ ਲੈ, ਸਰੀਰ ਜਿਹਾ ਟੁੱਟੀ ਜਾਂਦਾ ਐ ਨਾ, ਉਦੋਂ ਥੋੜ੍ਹੀ ਡੱਫ ਲਿਆ ਕਰ।
ਕੱਢ ਲੈ, ਕੱਢ ਲੈ ਗੋਲਾ ਆਪਦਾ।
ਕੱਢ ਲੈ, ਗਾਲਾ ਗੋਲਾ।
ਕੱਢ ਲੈ, ਜਲਦੀ ਕੱਢ ਲੈ, ਹਾਂ। ਹਾਂ।
ਆਹੋ।
ਤੇਰੇ ਤਾਂ ਉਹ ਉੱਠਦਾ ਹੈ ਵੀ ਹਾਂ ਇਹ ਕਦੋਂ।
ਪਿਆਉਣੀ ਆ ਤੈਨੂੰ ਹੁਣ ਮੈਂ ਚਾਹ ਪਿਆਉਣੀ ਆ ਤੈਨੂੰ, ਹੁਣ ਮੈਂ ਕੋਲਡ ਡਰਿੰਕ। ਇਹਨਾਂ ਦੇ ਲਾਇਕ ਦਾ ਨਹੀਂ ਹੈਗਾ ਤੂੰ, ਹੁਣ ਮੈਂ ਤੈਨੂੰ ਦੱਸਾਂ, ਤੂੰ ਤਾਂ ਦਾਰੂ ਦੇ ਲਾਇਕ ਦਾ ਹੀ ਹੈ ਤੇ ਦਾਰੂ ਪੀ ਪੀ ਕੇ ਨਾ ਤੂੰ ਬੋਲ ਹੱਡ ਆਪਦੇ।
ਤੇਰੇ ਤਾਂ ਇਹ ਗੋਲਾ ਮਹਾ ਮੈਂ ਮਾਰੂੰਗਾ ਕੰਨ ਤੇ।
ਮੈਂ ਮਾਰੂੰਗਾ ਕੰਨ ਤੇ ਆਹੀ ਹੈ।
ਹੈ ਸਵੇਰੇ ਉੱਠਦਿਆਂ ਦੇ ਇਹ ਗੋਲਾ ਬਣਿਆ ਹੋਇਆ ਸੀ ਵੀ ਇਹ ਕਦੋਂ ਉੱਠੂ ਤੇ ਕਦੋਂ ਇਹਦੇ ਨਾਲ ਮੈਂ ਆਪਦਾ ਗੋਲਾ ਕੱਢੂੰਗੀ।
ਸਵੇਰੇ ਉੱਠਦਿਆਂ ਹੀ ਕਦੋਂ ਉੱਠੂ। ਮੈਂ ਕਿਹਾ ਚੱਲ ਇਹਨੂੰ ਫਰੂਟ ਕੱਟ ਦਿੰਨੀ ਆ, ਨਾਲੇ ਮੈਂ ਖਾ ਲੂੰ ਨਾਲੇ ਇਹਨੂੰ ਦੇ ਦੂੰ, ਪਰ ਕਿੱਥੇ ਇਹ ਫਰੂਟਾਂ ਦੇ ਲਾਇਕ ਦਾ ਹੈਗਾ।
ਆਹੋ,
ਆਹੋ ਫਰੂਟ
ਅੱਗੇ ਤਾਂ ਤੂੰ ਰੋਜ਼ ਮੈਨੂੰ ਫੋਨ ਹੀ ਆਪਦੇ ਵਾਸਤੇ ਸਾਰਾ ਢਿੱਡ ਵਧਾ ਰੱਖਿਆ ਤੂੰ ਖਾ ਖਾ ਕੇ ਫਰੂਟ ਸਾਰੇ ਹੈ। ਜਿੱਦਣ ਮੈਂ ਨਾ ਲਿਆਵਾਂ ਉਦਣ ਕਹਿ ਦਿੰਦੀ ਆ ਹੈ ਨਹੀਂ ਅੱਜ।
ਹੈ ਨਹੀਂ ਅੱਜ।
ਜਵਾਕਾਂ ਨੂੰ ਵੀ ਨਹੀਂ ਦਿੰਦੀ, ਆਪ ਹੀ ਸਾਰਾ ਖਾ ਜਾਂਦੀ ਆ। ਆ ਦੇਖ, ਆ ਦੇਖ ਹੁਣ।
ਨਾ ਤੂੰ ਡੱਫ ਲੈ, ਤੈਨੂੰ ਨਹੀਂ ਮੈਂ ਕਿਹਾ ਖਾ ਲੈ, ਮੈਂ ਤਾਂ ਖਾਊਂਗੀ।
ਫਿਰ ਖਾਊਂਗੀ।
ਮੈਂ ਖਾਵਾਂ ਚੀਜ਼ ਤੇਰੇ ਬੜਾ ਸੂਲ ਉੱਠਦਾ
ਉਹ ਅੰਗੂਰ ਖਾ ਗਈ ਤੂੰ, ਅੰਗੂਰ ਕਿੱਥੇ ਹੈ? ਅਨਾਨਾਸ ਪਿਆ ਸੀ, ਉਹ ਵੀ ਖਾ ਗਈ ਤੂੰ।
ਕਿ ਖਾਵਾਂ ਨਾ, ਤੇਰੇ ਵਾਂਗੂ ਦਾਰੂਆਂ ਪੀ ਪੀ ਕੇ ਬਹਿ ਜਾ।
ਫਿਰ ਮੈਂ ਜੇ ਘੁੱਟ ਪੀ ਆਉਣਾ ਤਾਂ ਫਿਰ ਕੀ ਗੱਲ ਹੈ?
ਮੈਂ ਪੀ ਉਹਨਾਂ ਦਾ ਕੀ ਗੱਲ ਐ, ਬਹਿ ਜਾ ਟਿੱਕੇ, ਕੁਛ ਨਹੀਂ ਹੈਗਾ ਹੁਣ। ਹੁਣ ਤੂੰ ਦਾਰੂ ਦਾ ਪੈਗ ਹੀ ਪੀ ਬਹਿ ਕੇ।
ਲਿਆ ਫਿਰ ਪੈਗ, ਜਾ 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 ਮਹਾ ਲਿਆ।
ਹਾਂ ਲਿਆ ਪੈਗ, ਵੇਖ ਮੈਂ ਮਰ ਜਾ।
ਉਹ ਮਹਾ ਤੂੰ ਕਿਤੇ ਲੁਕੋ ਰੱਖੀ ਹੈ। ਮੈਂ ਤਾਂ ਹੁਣ ਆਪ ਤੂੰ ਚਾਰੇ ਪਾਸੇ ਸਵੇਰੇ ਸਵੇਰੇ ਨਾਲ ਕਾਲਜਾ ਫੂਕੀ ਜਾਂਦਾ ਸੀ ਤੇ ਆ ਤੇਰੇ ਕੌਫੀਆਂ ਚਾਹ ਨਾਲ ਤੇ ਇਹਦਾ ਹੋਰ ਤੇਜ਼ਾਬ ਬਣਦਾ ਹੈ।
ਹੂੰ।
ਤੇ ਉਹ ਮਹਾ ਜਿਹਾ ਤੇਜ਼ਾਬ ਜਿਹਾ ਬਣਿਆ ਹੋਇਆ ਉਹ ਦਾਰੂ ਨਾਲ ਹੀ ਠੀਕ ਹੋਊਗਾ। ਤੇ ਮੈਨੂੰ ਤਾਂ ਸਾਰੇ ਪਾਸੇ ਕਿਤੇ ਲੱਭੀ ਨਹੀਂ, ਕਿਤੇ ਲੁਕੋ ਰੱਖੀ ਹੈ ਤੂੰ। ਲਿਆ ਜਾ, ਉਹ ਲਿਆ ਮੈਂ ਕਿਹਾ ਲਿਆ,
ਹਾਂ ਦਿੰਨੀ ਆ ਤੈਨੂੰ ਮੈਂ ਕੱਢ ਕੇ ਦਾਰੂ। ਨਹੀਂ ਦਾਰੂ ਲਿਆ ਦੇ ਮੈਨੂੰ, ਸ਼ਰਮ ਨਹੀਂ ਹੈਗੀ ਤੇਰੇ ਮੂੰਹ ਤੇ।
ਉਹ ਮੇਰੇ ਲਿਆ ਲਿਆ ਨਾ ਕਰ।
ਬਹਿ ਜਾ ਟਿੱਕੇ, ਮੈਂ ਤੈਨੂੰ ਕਹਿਤਾ।
ਫੇਰ ਮੈਂ ਕਿਹਾ ਉਹੀ ਗੱਲ ਧੱਕੇ ਦਿੰਦੀ ਹੈ।
ਉਹੀ ਗੱਲ ਧੱਕੇ ਦੇ ਦਾਰੂ ਨਾ ਕਿਧਰੇ ਤੈਨੂੰ ਤਾਂ ਮੈਂ ਲਿਆ ਦਿਆਂ।
ਮੈਂ ਜਾ ਲਿਆ,
ਜਾ ਲਿਆ ਜਾ ਲਿਆ,
ਉਹ ਲਿਆ ਦੇ,
ਨਹੀਂ ਦਿੰਦੀ ਦਾਰੂ ਲਿਆ ਕੇ ਮੈਂ।
ਆ ਇੱਧਰ ਸੇਬ ਦੇ ਫਿਰ ਲਿਆ।
ਕਿਹੜਾ ਇਹ ਸੇਬ ਆਓ ਪਿਆ ਤੈਨੂੰ, ਮੇਰੇ ਹੱਥ ਵਾਲਾ ਹੀ ਸੇਬ ਦਿਸਦਾ।
ਉਹ ਤੈਨੂੰ ਨਹੀਂ ਨਹੀਂ, ਇਹ ਮੈਂ ਖਾਣ ਖਾਣ ਵਾਸਤੇ ਨਹੀਂ ਇੱਥੇ ਰੱਖਦੇ,
ਨਹੀਂ ਇਹ ਨਹੀਂ ਖਾਣਾ। ਕਿਉਂ ਰੱਖਦੇ? ਮੈਂ ਨਾ ਖਾਵਾਂ ਤਾਂ ਤੇਰੇ ਪੈਸੇ ਤੇ ਕੀ ਕਰਾਂ ਫਿਰ ਮੈਂ?
ਮੇਰੇ ਪੈਸਿਆਂ ਦੇ ਹੈ।
ਇਸ ਘਰ ਦੇ ਵਿੱਚ ਮੇਰਾ ਹੱਕ ਨਹੀਂ ਹੈਗਾ। ਸਾਰਾ ਦਿਨ ਇੱਥੇ ਡੰਗਰਾਂ ਵਾਂਗੂ ਕੰਮ ਕਰਨੀ, ਕਦੇ ਝਾੜੂ ਮਾਰ, ਕਦੇ ਪੋਚੇ ਮਾਰ, ਕਦੇ ਸਫਾਈਆਂ ਕਰ।
ਫਿਰ ਮੇਰਾ ਪੈਗ ਪੀਣ ਦਾ ਹੱਕ ਹੈ। ਜਾ ਲਿਆ।
ਹੈਗਾ ਤੇਰਾ ਪੈਗ ਪੀਣ ਦਾ ਹੱਕ? ਪੈਗ ਨਾ ਮੈਂ ਤਾਂ ਤੈਨੂੰ ਕਿਧਰੇ ਇੱਥੇ ਖੋਲ ਕੇ ਦੇ ਦਿਆਂ ਤੈਨੂੰ ਇੱਥੇ ਮੈਂ ਉਹ ਸਕੋਚਾਂ ਦੀ ਬੋਤਲ। ਆਇਆ ਵੱਡਾ।
ਸਕੋਚਾਂ ਦੀ ਪਤਾ ਨਹੀਂ ਕਿੱਥੇ ਲੁਕੋ ਕੇ ਰੱਖਤੀ, ਜਿੱਥੇ ਰੱਖੀ ਸੋ ਤੇ ਹੈ ਹੀ ਨਹੀਂ।
ਨਹੀਂ ਦਿੰਦੀ ਗੀ, ਹੈ ਨਹੀਂ ਗੀ। ਸੇਬ ਖਾ ਲੈ ਚੱਕ ਕੇ, ਮੈਂ ਤੈਨੂੰ ਦੱਸਾਂ। ਤੇ ਨਾਲੇ ਮੇਰਾ ਭਰਾ ਆਇਆ ਕਰੇ ਨਾ, ਉਹਨੂੰ ਰਾਤ ਨੂੰ ਘੁਮਾ ਕੇ ਲਿਆਇਆ ਕਰ, ਉਹਨੂੰ ਖਵਾ ਪਿਆ ਕੇ ਲਿਆਇਆ ਕਰ। ਕੋਈ ਨਹੀਂ। ਆਹੋ
ਉਹ ਪੰਗੇ ਲੈ ਲੈਂਦਾ ਹੈ, ਮੇਰੇ ਯਾਰ ਬੇਲੀਆਂ ਨਾਲ ਹੀ ਲੜ ਪੈਂਦਾ ਹੈ, ਹਾਂ ਤੇ ਹੋਰ
ਪੰਗੇ ਲੈ ਲੈਂਦਾ। ਲੜ ਪੈਂਦਾ ਨਾ, ਤੂੰ ਘੱਟ ਹੈ ਲੜਨ ਤੇ।
ਅੱਗੇ ਪਿੱਛੇ ਲਿਜਾਨਾ ਤਾਂ ਹਾਂ, ਇੱਕ ਦੋ ਵਾਰੀ ਆ ਲਾਸਟ ਹੁਣ ਲੈ ਗਿਆ, ਉਹ ਉੱਥੇ ਮੇਰੇ ਯਾਰ ਬੇਲੀ ਨਾਲ ਹੀ ਪੰਗੇ ਲੈ ਵੇ ਲੈ ਲਏ ਉਹਨੇ।
ਲੈ ਲੈ ਵੇਖ, ਉਹ ਤਾਂ ਬੋਲਦਾ ਹੀ ਨਹੀਂ ਵਿਚਾਰਾ।
ਹੋਰ ਕੀ ਹੈ?
ਉਹ ਤੇਰੀਆਂ ਹੀ ਹਰਕਤਾਂ ਤੋਂ ਉਹ ਵੇਖੀ ਮਾੜਾ ਮੋਟਾ ਕੇ ਬੋਲਿਆ ਹੋਣਾ, ਕਿਉਂਕਿ ਤੂੰ ਉੱਥੇ ਲੜ ਪਿਆ ਹੋਵੇਂਗਾ ਤੇ ਉਹ ਵੀ ਬੋਲ ਪਿਆ ਹੋਣਾ। ਤੇਰੇ ਪਿੱਛੇ ਲੜਦਾ ਉਹ, ਉਹ ਨਹੀਂ ਲੜਦਾਗਾ ਉਹ। ਤੇਰੀਆਂ ਹਰਕਤਾਂ ਵੇਖ ਵੇਖ ਕੇ ਉਹ ਤੈਥੋਂ ਹੀ ਸਿੱਖਿਆ। ਹੂੰ
ਮੈਨੂੰ ਕਹਿੰਦਾ ਇਹ ਭੈਣ ਦੇ ਨੇ ਕੌਣ ਬੈਠੇ ਐ ਦੱਸ।
ਹੂੰ
ਮੈਂ ਕਿਹਾ ਯਾਰ ਇਹ ਮੇਰੇ ਯਾਰ ਬੇਲੀ ਐ, ਤੂੰ ਕਰਦਾ ਕੀ ਐ?
ਤੇ ਉਹ ਸਾਰੇ ਕਹਿੰਦੇ ਬਾਈ ਕੀ ਕਹਿੰਦਾ, ਕੀ ਕਹਿੰਦਾ?
ਐਵੇਂ ਨਾ ਮੇਰੇ
ਮੈਂ ਕਿਹਾ ਕੁਛ ਨਹੀਂ ਯਾਰ, ਉਹੀ ਕਹਿ ਬਸ ਬੋਲਦਾ।
ਵੇਖ ਮੇਰੇ ਭਰਾ ਨੂੰ।
ਮੈਂ ਕਹਿੰਦਾ ਇਹ ਭੈਣ ਦੇ ਜਣੇ ਕੌਣ ਬੈਠੇ ਆ ਦੱਸ।
ਨਾ ਮੇਰੇ ਭਰਾਵਾਂ ਨੂੰ ਤਾਂ ਜਿਵੇਂ ਪੀਣ ਦਾ ਪਤਾ ਹੀ ਨਹੀਂ।
ਦੂਜੇ ਪੈਕ 'ਚ ਤਾਂ ਹਿੱਲ ਜਾਂਦਾ ਉਹ, ਚੌਥੇ ਪੈਕ ਤੱਕ ਤਾਂ ਜਮਾ ਤੂੰ ਕਹਿੰਦੇ ਨਹੀਂ ਤਾਂ ਬੋਲਦਾ ਹੀ ਨਹੀਂ, ਫੇਰ ਨਹੀਂ ਬੋਲਦਾ ਉਹ, ਫੇਰ ਤਾਂ ਉਹਨੂੰ ਚੱਕ ਕੇ ਲਿਆਉਣਾ ਪੈਂਦਾ ਹੈ।
ਹਿੱਲ ਜਾਂਦਾ ਹੈ। ਬੋਲਦਾ ਕਿੱਥੇ ਆ, ਉਹ ਤਾਂ ਜਮਾ ਨਹੀਂ ਬੋਲਦਾ ਗਾ। ਉਹਦੀ ਸੇਵਾ ਪਾਣੀ ਚੱਜ ਦੀ ਕਰ ਲਿਆ ਕਰ, ਜਦੋਂ ਆਪ ਜਾਂਦਾ ਉੱਥੇ ਮੁਰਗੇ ਬਣਵਾਉਣਾ। ਹੂੰ, ਆਹਾ ਧਰ ਲੋ, ਆਹਾ ਧਰ ਲੋ।
ਚਲੋ ਠੀਕ ਹੈ ਫਿਰ,
ਠੀਕ ਹੈ ਫੇਰ।
ਬੁਲਾ ਲੈ ਭਰਾ ਨੂੰ ਆਪਦੇ ਨੂੰ।
ਬੁਲਾਉਂਗੀ, ਹੋਰ ਕੀ ਹੈ।
ਚਲੋ ਠੀਕ ਹੈ, ਹਾਂਜੀ
ਹਾਂਜੀ, ਮੇਰਾ ਭਰਾ ਆਊਗਾ ਨਾ ਉਦੋਂ ਵਧੀਆ ਵਧੀਆ ਚੀਜ਼ਾਂ ਬਣਾਇਆ ਕਰ।
ਚੱਲ ਠੀਕ ਹੈ, ਮੈਂ ਤਾਂ ਹੱਥ ਬੰਨ੍ਹਦਾ ਤੇਰੇ ਅੱਗੇ, ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਕਾਫੀ ਦਿਨ ਹੋ ਗਏ ਅਸੀਂ ਵੀਡੀਓ ਨਹੀਂ ਪਾ ਸਕੇ, ਬਿਜ਼ੀ ਹੋਣ ਦੇ ਕਾਰਨ, ਘਰ ਦੇ ਰੁਝੇਵਿਆਂ ਦੇ ਵਿੱਚ ਬਿਜ਼ੀ ਸੀ ਤੇ ਤੁਹਾਡਾ ਐਂਟਰਟੇਨਮੈਂਟ ਨਹੀਂ ਕਰ ਸਕੇ।
ਸਤਿ ਸ੍ਰੀ ਅਕਾਲ ਜੀ।
ਸਾਨੂੰ ਆਪ ਨੂੰ ਵੀ ਸਾਡੇ ਗੋਲਾ ਜਿਹਾ ਬਣਿਆ ਹੋਇਆ ਤੇ ਉਹ ਗੋਲਾ ਥੋੜ੍ਹਾ ਜਿਹਾ ਹੁਣ ਕੱਢਣ ਦੀ ਕੋਸ਼ਿਸ਼ ਕਰਾਂਗੇ, ਲਗਾਤਾਰ ਪਾਵਾਂਗੇ ਵੀਡੀਓ।
ਹਾਂਜੀ, ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ, ਇੰਜੋਏ ਕਰਦੇ ਰਿਹਾ ਕਰੋ।
ਤੇ ਤੁਸੀਂ ਆਪਦਾ ਸਾਡੀ ਵੀਡੀਓ ਜ਼ਰੂਰ ਸਾਨੂੰ ਛੱਡ ਕੇ ਨਾ ਜਾਇਓ ਕਿਤੇ, ਦੇਖਿਓ ਤੇ ਹੈ।
ਸਾਨੂੰ ਛੱਡ ਕੇ ਨਾ ਜਾਇਓ ਜੀ, ਸਾਡੀਆਂ ਵੀਡੀਓ ਦੇਖਦੇ ਰਿਹਾ ਕਰੋ ਤੇ ਐਂਟਰਟੇਨਮੈਂਟ ਕਰਦੇ ਰਿਹਾ ਕਰੋ। Thank you so much. ਤੇ karma pammi ਆਪਣਾ YouTube channel ਤੁਸੀਂ ਜਾਣਦੇ ਹੋ, ਤੇ karma pammi vlogs ਤੇ ਵੀ ਮੇਰੀਆਂ ਵੀਡੀਓ ਦੇਖ ਲਿਆ ਕਰੋ, ਕਿਉਂਕਿ ਹਜੇ ਤੱਕ ਨਾ ਮੇਰੇ ਵਲੌਗ ਨਹੀਂ ਤੁਸੀਂ ਦੇਖਦੇ ਹਨਾ। ਤੇ ਬਸ ਤੁਹਾਨੂੰ ਆਪਾਂ ਨਵਾਂ ਘਰ ਸ਼ਿਫਟ ਕਰ ਲਿਆ, ਇਹਦੀ ਵੀ ਸਾਰੀ ਵੀਡੀਓ ਤੁਹਾਨੂੰ ਬਣਾ ਕੇ ਆਪਾਂ ਦਿਖਾਵਾਂਗੇ। ਉੱਥੇ ਵੀ ਹੈਗੇ ਆ, ਇੱਥੇ ਵੀ ਹੈਗੇ ਆ, ਦੋਨਾਂ ਜਗ੍ਹਾ ਤੇ ਹੀ ਹੈ, ਆਪਾਂ ਦੋਨੇ ਜਗ੍ਹਾ ਤੇ ਜਾਂਦੇ ਆਉਂਦੇ ਰਹਿੰਦੇ ਆ। ਤੇ ਚਲੋ ਜੀ, thank you so much, Sat Sri Akal.
Sat Sri Akal.